ਚੁੱਕ ਕੇ ਆਪਣੇ ਵੀਰ ਨੂੰ ਬਾਹਰ ਘਲਾਇਆ ਸੀ। ਮੁੜ ਕੇ ਉਹ ਫੜਿਆ ਗਿਆ ਵਾ ਹੈਂ, ਸੱਤ ਅੱਠ ਸਾਲ ਹੋ ਚੱਲੇ ਫੜੇ ਨੂੰ।
ਕਿਹੜੇ ਦੇਸ਼ 'ਚ ਫੜਿਆ?
ਫੜਿਆ ਸਾਊਦੀਆ ਦੇ ਵਿੱਚ ਫੜਿਆ ਗਿਆ ਵਾ। ਅਸੀਂ ਸਾਊਦੀਆ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਮਾਫੀ ਦਿੱਤੀ ਜਾਵੇ, ਕੋਈ ਵੀ ਉਹਨੇ ਗਲਤੀ ਕੀਤੀ ਆ ਉਹਨੂੰ ਮਾਫ ਕੀਤਾ ਜਾਵੇ ਤੇ ਉਹਨੂੰ ਇੰਡੀਆ ਭੇਜਿਆ ਜਾਵੇ। ਅਸੀਂ ਇਹੋ ਹੀ ਉਹਨਾਂ ਕੋਲ ਮੰਗਦੇ, ਕੁਛ ਨਹੀਂ ਮੰਗਦੇ ਅਸੀਂ ਉਹਨਾਂ ਕੋਲੋਂ।
ਕਿੰਨਾ ਚਿਰ ਹੋ ਗਿਆ ਉੱਥੇ ਫੜੇ?
ਉਹਨੂੰ ਸੱਤ ਅੱਠ ਸਾਲ ਹੋ ਚੱਲੇ ਆ ਫੜੇ ਨੂੰ। ਕਦੀ ਕਦਾਈ ਸਾਨੂੰ ਫੋਨ ਵੀ ਕਰਦਾ ਵਾ, ਸਾਡੇ ਨਾਲ ਗੱਲਾਂ ਵੀ ਕਰਦਾ ਵਾ। ਉਹ ਅਸੀਂ ਹੁਣ ਸੁਣ ਕੇ ਸਾਨੂੰ ਪਤਾ ਲੱਗਾ ਆਹ ਗੱਲ ਆ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਅਸੀਂ ਇਹੋ ਹੀ ਕਹਿੰਦੇ ਆ ਵੀ ਸਰਕਾਰ ਨੂੰ, ਉਹ ਸਾਊਦੀਆ ਵਾਲੇ ਨੂੰ ਵੀ ਇਹਨੂੰ ਕਿਸ ਤਰ੍ਹਾਂ ਵੀ ਮਾਫ ਕੀਤਾ ਜਾਵੇ। ਅਸੀਂ ਹੱਥ ਜੋੜ ਕੇ ਉਹਨਾਂ ਕੋਲੋਂ ਮਾਫੀ ਮੰਗਦੇ ਸਾਰਾ ਪਰਿਵਾਰ, ਕਿਉਂਕਿ ਸਾਡੀ ਮਾਂ ਤੇ ਸਾਡਾ ਪਿਓ ਨਹੀਂ ਗਾ ਹੈਗਾ। ਤੁਹਾਨੂੰ ਪਤਾ ਭੈਣਾਂ ਵੀ ਭਰਾਵਾਂ ਦੇ ਸਿਰ ਤੇ ਹੀ ਹੁੰਦੀਆਂ ਵਾ, ਤੁਸੀਂ ਆਪ ਜਾਣਦੇ ਜੋ। ਤੇ ਜਿਹੜੀ ਚਲੋ ਇਹਨੇ ਗਲਤੀ ਕੀਤੀ, ਅਸੀਂ ਤੇ ਉਹ ਕਹਿੰਦੇ ਮਾਫ ਕੀਤਾ ਜਾਵੇ। ਕੋਈ ਵੀ ਸਰਕਾਰ ਆ ਸਾਡੀ, ਜਿੱਥੋਂ ਤੱਕ ਵੀ ਆਵਾਜ਼ ਜਾਊਗੀ ਅਸੀਂ ਉੱਥੋਂ ਤੱਕ ਘਲਾਵਾਂਗੇ ਤੇ ਸਾਡੀ ਸੁਣੇ। ਗਰੀਬੀ ਸਾਡੀ ਘਰ ਦੇ ਵਿੱਚ ਬਹੁਤ ਜ਼ਿਆਦੀ ਆ, ਅਸੀਂ ਕਿਉਂਕਿ ਪੈਸਾ ਧੇਲਾ ਵੀ ਕਿਸੇ ਨੂੰ ਨਹੀਂ ਦੇ ਸਕਦੇ, ਜਿਹੜੇ ਪੈਸਾ ਧੇਲਾ ਭੈਣ ਭਰਾ ਮੰਗਦੇ ਸਾਡੇ ਕੋਲੋਂ ਆਣ ਕੇ। ਤੇ ਸਾਡੀ ਇਹੋ ਹੀ ਬੇਨਤੀ, ਸਾਡੀ ਹੋਰ ਕੋਈ ਬੇਨਤੀ ਨਹੀਂ ਗੀ ਹੈਗੀ। ਇੰਨਾ ਹੀ ਮੰਗਦੇ ਅਸੀਂ ਕਿ ਇਹਨੂੰ ਮਾਫੀ ਦਿੱਤੀ ਜਾਵੇ, ਮਾਫ ਕਰਕੇ ਘਰ ਘਲਾਇਆ ਜਾਵੇ ਬਸ।
ਮਾਮਲਾ ਇਹ ਹੈ ਕਿ ਇਹਨਾਂ ਦਾ ਬ੍ਰਦਰ ਰੋਜੀ ਰੋਟੀ ਦੇ ਕਰਕੇ ਬਾਹਰ ਗਿਆ ਹੈ ਤੇ ਇਹਨਾਂ ਦੇ ਘਰ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਆ। ਇਹਨਾਂ ਦੇ ਘਰ ਦੇ ਵੇਖੋ ਹਾਲਾਤ ਆ ਕੇ, ਬਹੁਤ ਜ਼ਿਆਦਾ ਗਰੀਬ ਪਰਿਵਾਰ ਆ, ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ। ਤੇ ਚਲੋ ਗਿਆ ਤੇ ਆਪ ਦੀ ਰੋਜੀ ਰੋਟੀ ਲਈ ਬਾਹਰ ਜਾ ਕੇ ਫੜਿਆ ਗਿਆ। ਹੁਣ ਇਹ ਨਹੀਂ ਪਤਾ ਕਿ ਗੱਲ ਕੀ ਹੋਈ ਆ। ਤੇ ਇਹਦੇ ਸਰਕਾਰ ਨੂੰ ਇਹ ਅਪੀਲ ਕਰਦੇ ਆ, ਜਿਹੜੇ ਬਾਹਰ ਸਾਡੇ ਦਾਨੀ ਸੱਜਣ ਵੀਰ ਭਰਾ ਆ, ਤੇ ਵੱਧ ਤੋਂ ਵੱਧ ਪਰਿਵਾਰ ਦੀ ਹੈਲਪ ਕੀਤੀ ਜਾਵੇ ਤੇ ਇਹਨਾਂ ਦਾ ਬ੍ਰਦਰ ਇੰਡੀਆ ਲਿਆਂਦਾ ਜਾਵੇ।
ਤੁਸੀਂ ਕਿਹੜੇ ਅਹੁਦੇ ਤੇ?
ਮੈਂ ਸਰਪੰਚ ਆ ਮੌਜੂਦਾ ਜਸ਼ਨਦੀਪ ਸਿੰਘ, ਪਿੰਡ ਰਟੌਲ ਦਾ।
ਸਰਕਾਰ ਦੇ ਧਿਆਨ 'ਚ ਮਾਮਲਾ ਲਿਆਓ।
ਹਾਂਜੀ ਜ਼ਰੂਰ, ਹਲਕਾ ਵਿਧਾਇਕ ਨੂੰ ਮਿਲਾਂਗੇ, ਡਾਕਟਰ ਕਸ਼ਮੀਰ ਸਿੰਘ ਸੋਹਲ ਨੂੰ, ਐਮ ਐਲ ਏ। ਪਰਿਵਾਰ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਥੋਂ ਤੱਕ ਸਾਡੇ ਤੋਂ ਜਾਇਆ ਗਿਆ ਇਹਨਾਂ ਦੇ ਨਾਲ ਖੜ੍ਹੇ ਹਾਂ, ਪੂਰੀ ਹੈਲਪ ਕੀਤੀ ਜਾਊਗੀ।
ਕੀ ਨਾ ਪਹਿਲਾਂ ਆਪਣਾ?
ਮੇਰਾ ਗੁਰਦਿਆਲ ਸਿੰਘ ਸਰਪੰਚ ਹੈ ਸਾਬਕਾ ਰਟੌਲ ਤੋਂ ਮੈਂ।
ਕੀ ਗੱਲਬਾਤ ਹੈ ਜੀ?
ਇਹ ਜੀ ਬੱਚੇ ਇਹਨਾਂ ਦਾ ਬ੍ਰਦਰ ਹੀ ਛੋਟਾ ਜੀ, ਤੇ ਉਹ ਇੱਥੋਂ ਡਰਾਈਵਰੀ ਉੱਥੋਂ ਗਿਆ ਸੀ, ਦੁਬਈ ਗਿਆ ਲੇਬਰ 'ਚ, ਉੱਥੋਂ ਲਾਇਸੈਂਸ ਬਣਾ ਕੇ ਤੇ ਡਰਾਈਵਰੀ ਕਰਨ ਲੱਗ ਪਿਆ। ਉੱਥੋਂ ਵੀ ਚੱਲਦਾ ਸੀ ਦੁਬਈ ਤੋਂ ਸਾਊਦੀ ਨੂੰ ਚੱਲਦਾ ਸੀ, ਤੇ ਉੱਥੇ ਕਿਸੇ ਸਬੰਧ ਦੇ ਵਿੱਚ ਪਤਾ ਨਹੀਂ ਕੋਈ ਉਹਨੂੰ ਫਾਂਸੀ ਦੀ ਸਜ਼ਾ ਹੋਈ ਉੱਧਰ ਦੀ ਸਰਕਾਰਾਂ ਨੇ ਵੀ ਇਹਨੂੰ ਬੱਚਾ ਕਿਤੇ ਟੈਲੀਫੋਨ ਕਰਦਾ ਇਹਨਾਂ ਨੂੰ ਕਿਤੇ ਕਿਤੇ ਵੀ ਮੈਨੂੰ ਫਾਂਸੀ ਦੀ ਸਜ਼ਾ ਹੋਈ, ਤੇ ਇਹ ਅਪੀਲ ਕਰਦੇ ਆ ਗੌਰਮੈਂਟ ਗਾੜੀ ਜੀ, ਉਹ ਬੱਚੇ ਦੀ ਫਾਂਸੀ ਦੀ ਸਜ਼ਾ ਮਾਫ ਕਰਵਾ ਕੇ ਬੱਚਾ ਇਹਨਾਂ ਦੇ ਘਰ ਵਾਪਸ ਸੁੱਖ ਸ਼ਾਂਤ ਨਾਲ ਭੇਜਿਆ ਜਾਵੇ ਤੇ ਬੱਚਾ ਜਿਹੜਾ ਵੀ ਇਹਨਾਂ ਇੰਡੀਆ ਵਾਪਸ ਭੇਜਿਆ ਜਾਵੇ। ਜਿਹੜੇ ਦਾਨੀ ਸੱਜਣ ਆ ਤੇ ਕੁਲਦੀਪ ਸਿੰਘ ਧਾਰੀਵਾਲ ਹੈ ਵਿਦੇਸ਼ ਮੰਤਰੀ ਤੇ ਐਮਐਲਏ ਸਾਹਿਬ ਇੱਥੋਂ ਕਸ਼ਮੀਰ ਸਿੰਘ ਸੋਹਲ, ਇਹਨਾਂ ਦੇ ਧਿਆਨ 'ਚ ਗੱਲ ਲਿਆਣ ਕੇ ਤੇ ਬੱਚਾ ਇਹਨਾਂ ਦੇ ਵਾਪਸ ਵੀ ਘਰੇ ਸੁੱਖ ਸਾਂਦ ਨਾਲ ਆ ਜਾਏ, ਇਹ ਅਪੀਲ ਕਰਦੇ ਹਾਂ।